ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਛੋਟੀ ਜਿਹੀ ਵੀਡੀਓ ਆ ਤੇ ਵੀਡੀਓ ਬਹੁਤ ਜ਼ਰੂਰੀ ਆ। ਜਦੋਂ ਹੀ ਕਣਕ ਦੇ ਵਿੱਚ ਫੁੱਲ ਨਿਸਾਰਾ ਹੋ ਜਾਵੇ, ਕੰਪਲੀਟ ਨਿਸਾਰਾ ਹੋ ਜਾਵੇ, ਕਣਕ ਦਾ ਰੰਗ ਥੋੜ੍ਹਾ ਜਿਹਾ ਗੂੜਾ ਹਰਾ ਹੋ ਜਾਵੇ ਤੇ ਉਹਦੇ ਵਿੱਚ ਬੱਲੀਆਂ ਦੇ ਆਸੇ-ਪਾਸੇ ਤੁਹਾਨੂੰ ਝੜੇ ਹੋਏ ਚਿੱਟੇ ਫੁੱਲ ਦਿਖਾਈ ਦੇਣ, ਤਾਂ ਸਮਝ ਲਓ ਕਿ ਦੋਧਾ ਅਵਸਥਾ ਸ਼ੁਰੂ ਹੋ ਚੁੱਕੀ ਹੈ। ਇੱਥੇ ਤਾਪਮਾਨ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ ਅਤੇ ਇੱਥੇ ਹੁਣ ਬੂਟੇ ਨੇ ਆਪਦੇ ਜੁੱਸੇ ਦੇ ਵਿੱਚੋਂ ਸਾਰੀ ਤਾਕਤ ਕੱਢ ਕੇ ਦਾਣੇ ਵਿੱਚ ਪਾਉਣੀ ਹੈ ਅਤੇ ਜਦੋਂ ਦਾਣਾ ਮੁਕੰਮਲ ਬਣ ਗਿਆ ਤਾਂ ਉਦੋਂ ਬੂਟੇ ਨੇ ਉਸ ਨੂੰ ਮੁਕੰਮਲ ਸਾਇਜ਼, ਸ਼ੇਪ ਦੇਣੀ ਹੈ, ਚਮਕ ਦੇਣੀ ਹੈ ਅਤੇ ਇਸ ਦੇ ਵਿੱਚ ਨਿਊਟ੍ਰੀਸ਼ਨ ਹੁਣ ਦਾਣੇ ਦੇ ਵਿੱਚ ਜਾਣਾ। ਜੇਕਰ ਕੋਈ ਪਹਿਲਾਂ ਹੀ ਘਾਟ ਰਹੀ ਹੈ, ਹੁਣ ਵੀ ਘਾਟ ਰਹੀ ਹੈ, ਤਾਂ ਉਹ ਘਾਟਾਂ ਫਿਰ ਦਾਣੇ ਦੇ ਵਿੱਚ ਵੀ ਜਾਣਗੀਆਂ। ਜੇਕਰ ਆਪਾਂ ਕਣਕ ਨੂੰ ਖਾਣ ਲਈ ਵਰਤ ਰਹੇ ਹਾਂ, ਘਰ ਲਈ ਵਰਤ ਰਹੇ ਹਾਂ, ਮਾਰਕੀਟ 'ਚ ਦੇ ਰਹੇ ਹਾਂ, ਤਾਂ ਤੁਸੀਂ ਇੱਕ ਨਿਊਟਰੀਐਂਟ ਜਿੰਕ, ਚਾਹੇ ਜਿੰਕ ਆਕਸਾਈਡ ਹੈ, ਮੈਂ ਜਿੰਕ ਸਲਫੇਟ ਦੀ ਇੱਥੇ ਸਿਫਾਰਸ਼ ਨਹੀਂ ਕਰਦਾ ਕਿਉਂਕਿ ਇਹ ਵੈਸੇ ਸਹੀ ਤੌਰ 'ਤੇ ਮਿੱਟੀ ਦੇ ਵਿੱਚ ਵਰਤਣ ਲਈ ਖਾਦ ਬਣੀ ਸੀਗੀ ਅਤੇ ਬਹੁਤ ਟਰਡੀਸ਼ਨਲ ਖਾਦ ਹੈਗੀ ਹੈ, ਬਹੁਤ ਹਾਈ ਡੋਜ਼ ਆ ਅਤੇ ਬਹੁਤ ਗਰਮ ਖਾਦ ਹੈ। ਅਤੇ ਜਿਹੜੀ ਜਿੰਕ 12% EDTA ਹੈ, ਉਹਦੇ ਵਿੱਚ ਜਿੰਕ ਦੀ ਮਾਤਰਾ ਬਹੁਤ ਘੱਟ ਹੈਗੀ ਹੈ। ਤਾਂ ਤੁਸੀਂ ਜਿੰਕ ਆਕਸਾਈਡ ਮਤਲਬ ਲਿਕੁਇਡ ਜਿੰਕ, ਉਹਦੇ ਵਿੱਚ ਕੁਝ ਵੀ ਹੋਰ ਮਿਕਸ ਨਹੀਂ ਕਰਨਾ ਹੈਗਾ। ਇਸ ਦੋਧਾ ਅਵਸਥਾ ਦੇ ਤੁਸੀਂ 150 ml ਪ੍ਰਤੀ 100 ਲੀਟਰ ਪਾਣੀ ਦੇ ਵਿੱਚ ਪਾ ਕੇ ਸਪਰੇਅ ਕਰ ਸਕਦੇ, ਦੋ ਵੀ ਕਰ ਸਕਦੇ ਹੋ ਇੱਕ ਹਫ਼ਤੇ ਦੇ ਫਰਕ 'ਤੇ ਤੁਹਾਡੇ ਫਸਲ ਦੇ ਵਿੱਚ, ਕਿਉਂਕਿ ਜਿਹੜੀ ਕਣਕ ਦੀ ਤਸੀਰ ਹੈ, ਕਣਕ ਦੇ ਬੂਟੇ ਦੀ ਪ੍ਰਵਿਰਤੀ ਹੈ, ਇਹ ਜਿੰਕ ਨੂੰ ਬਹੁਤ ਘੱਟ ਲੈਂਦੀ ਹੈ। Punjab ਖੇਤੀਬਾੜੀ ਯੂਨੀਵਰਸਿਟੀ ਨੇ ਦੋ ਸਿਫਾਰਸ਼ਾਂ, ਦੋ ਜਿਹੜੀਆਂ ਹੈਗੀਆਂ ਵਰਾਇਟੀਆਂ ਵੀ ਦਿੱਤੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਜਿੰਕ ਨੂੰ ਜ਼ਿਆਦਾ ਲੈਣ ਦੀ ਪ੍ਰਵਿਰਤੀ ਹੈ, ਜਿੰਕ 1, ਜਿੰਕ 2। ਉਹਨਾਂ ਕਿਸਮਾਂ ਨੂੰ ਜੇਕਰ ਤੁਸੀਂ ਲਾਇਆ ਤਾਂ ਜਿੰਕ ਨਹੀਂ ਦਿੱਤਾ ਤਾਂ ਫਿਰ ਉਹ ਵੀ ਨਹੀਂ ਗੱਲ ਬਣਨੀ ਹੈਗੀ। ਤੁਸੀਂ ਕੋਈ ਵੀ ਕਿਸਮ ਲਾਈ ਹੈਗੀ ਆ, ਘਰ ਵਾਸਤੇ ਰੱਖਣੀ ਹੈ, ਸਪੈਸ਼ਲ ਤੁਸੀਂ ਤਿਆਰ ਕੀਤੀ ਹੈਗੀ ਆ, ਤਾਂ ਇਹ ਨਿਊਟ੍ਰੀਸ਼ਨ ਦੀ ਸਪਰੇਅ ਵੱਢਣ ਤੋਂ ਲਗਭਗ 50 ਤੋਂ 60 ਦਿਨ ਪਹਿਲਾਂ ਆਪਾਂ ਜੇਕਰ ਕਰਦੇ ਹਾਂ ਫਸਲ ਦੇ ਉੱਪਰ, ਤਾਂ ਯਕੀਨੀ ਹੈ ਕਿ ਆਪਣੇ ਦਾਣਿਆਂ ਦੇ ਵਿੱਚ ਜਿੰਕ ਦੀ ਮਾਤਰਾ ਜ਼ਿਆਦਾ ਹੋਵੇਗੀ। ਆਪਣੇ ਸੀਰੀਆਂ ਸਾਂਝੀਆਂ ਨੇ ਉਹ ਫਸਲ ਖਾਣੀ ਹੈਗੀ ਆ, ਆਪਣੇ ਪਸ਼ੂਆਂ ਨੇ ਉਹ ਫਸਲ ਖਾਣੀ ਹੈਗੀ ਆ, ਆਪਣੇ ਪਰਿਵਾਰ ਨੇ ਉਹ ਫਸਲ ਖਾਣੀ ਹੈ, ਮਾਰਕੀਟ ਦੇ ਵਿੱਚ ਉਹ ਫਸਲ ਜਾਣੀ ਹੈ। ਤੁਸੀਂ ਇਹ ਕੰਮ ਜ਼ਰੂਰ ਕਰਿਓ। ਫਸਲ ਦੇ ਵਿੱਚ ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਬਹੁਤ ਕਾਰਵਾਈਆਂ ਕੀਤੀਆਂ ਹੈਗੀਆਂ। ਫਸਲ ਦੇ ਵਿੱਚ ਪੋਟਾਸ਼ ਵੀ ਦਿੱਤੀ ਹੈ, ਫਾਸਫੋਰਸ ਵੀ ਦਿੱਤਾ, ਨਾਈਟ੍ਰੋਜਨ ਵੀ ਦਿੱਤੀ ਹੈਗੀ ਹੈ। ਸਾਰੇ ਤੱਤਾਂ ਦਾ ਸੁਮੇਲ ਕਰਕੇ ਬੂਟਾ ਬਣਿਆ ਹੈਗਾ। ਬੂਟੇ ਦੇ ਉਹਦੀ ਆਪਦੀ ਪਾਵਰ ਦੇ ਨਾਲ, ਹਵਾ ਦੇ ਨਾਲ, ਤਾਪਮਾਨ ਦੇ ਨਾਲ, ਕਲਾਈਮੇਟ ਦੇ ਨਾਲ ਤਾਲਮੇਲ ਬਣਾ ਕੇ ਆਖਰੀ ਅਵਸਥਾ ਦੇ ਵਿੱਚ ਆਪਣਾ ਉਹਨੇ ਮੁਕੰਮਲ ਯੋਗਦਾਨ ਦੇਣਾ ਹੈਗਾ। ਤੁਸੀਂ ਵੀ ਥੋੜ੍ਹਾ ਜਿਹਾ ਯੋਗਦਾਨ ਇਹ ਜ਼ਰੂਰ ਦਿਓ। ਮੈਂ ਹਰ ਸਾਲ ਇਹ ਵੀਡੀਓ ਅਪਲੋਡ ਕਰਦਾ ਹੈਗਾ ਕਿ ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਵਿਟਾਮਿਨ D3, calcium vitamin ਆਮ ਹੀ ਦਵਾਈਆਂ ਦਿੱਤੀਆਂ ਜਾਂਦੀਆਂ ਹੈਗੀਆਂ, ਈਵਨ ਕਿ ਵੱਡਿਆਂ ਨੂੰ ਵੀ ਦੇ ਦਿੱਤੀਆਂ ਜਾਂਦੀਆਂ ਜਿਹਨੂੰ ਕਮਜ਼ੋਰੀ ਆ ਜਾਏ। ਤਾਂ ਇਹ ਆਪਣੇ ਭੋਜਨ ਦਾ ਮੇਨ ਹਿੱਸਾ ਜੇ ਕਣਕ ਹੀ ਬਣ ਚੁੱਕੀ ਹੈ, ਤਾਂ ਇਸ ਨੂੰ ਆਪਾਂ ਭੋਜਨ ਦੇ ਵਿੱਚ ਜਿੰਕ ਦੀ ਪੂਰਤੀ ਲਈ ਇਹ ਸਪਰੇਅ ਆਪਾਂ ਜ਼ਰੂਰ ਕਰ ਸਕਦੇ ਹਾਂ। ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਬਣੇ ਰਹੋ, ਹੋਰ ਕਿਸੇ ਵੀਡੀਓ ਰਾਹੀਂ ਤੁਹਾਨੂੰ ਨਵੀਂ ਜਾਣਕਾਰੀ ਲੈ ਕੇ ਮਿਲਦੇ ਹਾਂ। ਬਹੁਤ ਧੰਨਵਾਦ, thank you.